ਹੁਣ ਅਸੀਂ ਚੱਲੇ ਆਂ ਜੀ ਮਾਰਕੀਟ। ਸ਼ਾਮ ਦਾ ਟਾਈਮ ਹੋ ਗਿਆ, ਹਵਾ ਬਹੁਤ ਵਧੀਆ ਵਗਦੀ ਆ, ਠੰਡੀ ਠੰਡੀ। ਹੁਣ ਖਾਣੀ ਹੈ ਜੀ ਸਾਡੀ ਨੂਰ ਨੇ ਜਲਾਤੋ, ਅਸੀਂ ਵੇਖਦੇ ਹਾਂ ਤੇ ਪੀਨੇ ਕਾਫੇ। ਹੁਣ ਇੱਧਰ ਆ ਗਏ ਅਸੀਂ।
ਆ ਫੜੀ, ਆਂਟੀ ਦਾ ਫੋਨ ਫੜ। ਕਿਹੜੀ ਲਈ ਆਈਸਕ੍ਰੀਮ? ਹੂੰ? ਆਂਟੀ।
ਆ ਜਾ, ਕਿਹੜਾ ਫਲੇਵਰ ਲੈਣਾ?
ਕਿੱਧਰ ਨੂੰ? ਇੱਧਰੋਂ ਨਹੀਂ ਹੈ। ਹਾਂ। ਇੱਧਰ ਕਿੱਧਰ?
ਇੱਧਰ ਲੈਣੀ ਹੈ।
ਪਹਿਲਾਂ ਚੈੱਕ ਕਰਦੀ ਆ ਮੈਡਮ, ਹੈ।
ਟੇਸਟ ਦੇਖਦੀ ਆ। ਪਤਾ ਤਾਂ ਸਾਰਿਆਂ ਦੇ ਫਲੇਵਰ।
ਹਾਂਜੀ, ਹੁਣ ਅਸੀਂ ਇੱਥੇ ਬੈਠ ਗਏ ਬਾਹਰ 'ਚ ਤੇ ਨੂਰ ਲੱਗੀ ਆ ਸਾਡੀ ਆਈਸਕ੍ਰੀਮ ਖਾਣ ਤੇ ਅਸੀਂ ਪੀਵਾਂਗੇ ਕਾਫੇ।
Uno sciuffo e
ਹੁਣ ਇੱਧਰ ਆ ਗਏ ਸੀ OPS, ਇੱਥੋਂ ਲੈਣੇ ਸਮਾਨ। ਦੇਖੀ ਨੇਲ ਪੇਂਟ ਦੇ ਕਲਰ ਕਿੰਨੇ ਸੋਹਣੇ।
ਸੋਹਣੇ ਲੱਗ ਰਹੇ ਆ।
ਹੁਣ ਅਸੀਂ ਆ ਗਏ ਡੌਕ 'ਚ।
ਕਿਆ ਲੈਣਾ? ਹੈਂ? ਆ ਤੇਰੀ ਤਾਂ ਆ ਰਹੀ ਹੈ ਫੁੱਲ ਸਕਰੀਨ। ਇਹਦੇ ਚ ਫੋਨ 'ਚ ਹੀ ਆ ਰਹੀ ਹੈ ਤੇਰੀ ਫੁੱਲ। ਮੈਂ ਕਰਦੀ ਨਹੀਂ ਹੋਣੀ। ਤੈਨੂੰ ਮੈਂ ਦਿਖਾਉਂਦੀ ਆ। ਛੱਡ ਦੇ ਨੂਰ, ਮੇਰਾ ਫੋਨ ਦੇ ਦੇ ਬਸ, ਫਿਰ ਕਰ ਲਈਂ ਗੱਲ। ਫੋਨ ਦੇ ਦੇ ਮੇਰਾ, ਇੱਕ ਮਿੰਟ।
ਵੀਡੀਓ ਬਣਾ, ਵੀਡੀਓ ਬਣਾ। ਦੋ ਮੈਂ ਵੀਡੀਓ ਬਣਾ। ਕਾਕਾ ਕਾਕਾ।
ਕਿਆ ਜਰਾਬਾਂ ਲੈਣੀਆਂ?
ਜਰਾਬਾਂ ਵੇਖਦੀ ਆਂ ਨਾ, ਮੈਂ ਤਾਂ ਪੀਜ਼ੇ ਦਾ ਆਟਾ ਲੈਣਾ ਜੇ ਤਾਂ ਫਿਰ ਵੇਖ।
ਹਾਂ, ਠੀਕ ਹੈ। ਜਰਾਬਾਂ ਇਹ ਬੰਦਿਆਂ ਵਾਲੀ ਆ, ਵੋਂ ਵਾਲੀ ਹੈ। ਪਿਆਸਾ ਇਤਾਲੀਆ ਜਾਂ ਚਾਈਨਾ ਵਾਲੇ ਤੇ ਦੇਖ ਆਈਂ।
ਉਹ ਬਸ ਇੱਕ ਮਿੰਟ।
ਹੈਂ? ਮੋਜ਼ਰੇਲਾ ਲੈਣਾ?
ਇੱਕ ਪੀਜ਼ੇ ਵਾਲਾ ਆਟਾ ਲੈਣਾ। ਉਹ ਤਾਂ ਉੱਧਰ ਮੂਹਰੇ।
ਉਹ ਤਾਂ ਆਟਾ ਤਾਂ ਉੱਧਰ ਹੋਊਗਾ, ਮੋਜ਼ਰੇਲਾ ਉਰੇ ਕੋਈ ਹੋਊਗਾ?
ਨਹੀਂ, ਨਹੀਂ, ਪਿਆ ਆਟਾ ਤਾਂ ਇੱਧਰ ਹੀ ਹੋਣਾ। ਆਟਾ ਤਾਂ ਇੱਧਰ ਲੱਗਾ। ਦੇਖ ਨੂਰ ਕਿੱਥੇ ਲੱਗਾ, ਮੈਨੂੰ ਉਹਦਾ ਤਾਂ ਹਿਸਾਬ ਪਤਾ ਵਾ ਦੂਜੇ ਦਾ।
ਯੂਰੋਸਪਿਨ ਦਾ?
ਹਾਂ, ਇੱਧਰ ਤਾਂ ਮੈਂ ਘੱਟ ਹੀ ਹੁੰਦੀ, ਮੈਨੂੰ ਪਤਾ ਜਿਹਾ ਲੱਗਦਾ ਸਮਾਨ ਕਿੱਥੇ ਪਿਆ।
ਆਟਾ, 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 ਆਟਾ। ਨਹੀਂ, ਇਹ ਤਾਂ ਪਾਸਤੇ ਹੈ। ਇੱਧਰ ਪਿਆ ਦੇਖ।
ਉਹ ਪਾਸਤਾ ਹੀ ਬਣਾ ਕੇ ਖਾਈਂ।
ਆ ਰਿਹਾ ਪੀਜ਼ੇ ਵਾਲਾ ਆਟਾ ਇਹ ਜਿਹੜਾ, ਕਿਹੜਾ ਲੈਣਾ? ਉੱਪਰ ਪਏ। ਹਾਂ, ਇਹ ਵੀ ਹੁੰਦਾ ਹੈ ਉੱਪਰ ਵੀ ਆ ਸਾਰੇ।
ਆ ਵੀ ਪੀਜ਼ੇ ਵਾਲਾ ਹੀ।
ਹਾਂ, ਇਹ ਜਿਸ ਤਰ੍ਹਾਂ ਇਹਦੇ ਵਿੱਚ ਅੰਦਰ ਸਮਾਨ ਹੁੰਦਾ ਨਾ, ਇਹ ਵੀ ਤਾਂ ਹੁੰਦਾ।
ਇਹਦੇ ਅੰਦਰ ਹੀ ਹੁੰਦਾ? ਪਾਉਣ ਦੀ ਲੋੜ ਨਹੀਂ?
ਨਾ, ਵਿੱਚ ਹੋਊਗਾ, ਆ ਦੇਖ।
ਲਿਖਿਆ ਹੋਇਆ?
ਆ ਦੇਖ।
ਅੱਛਾ।
ਇਹ ਗੁੰਨਣਾ ਹੀ ਹੁੰਦਾ।
ਬਸ ਇਹਦੇ ਵਿੱਚ ਪਾਉਣ ਦੀ ਲੋੜ ਨਹੀਂ ਹੈ। ਦੋ ਲੈ ਲਾਂ ਫਿਰ ਪੈਕਟ?
ਦੋ ਲੈ ਲਾ।
ਹਾਂ ਪੁੱਤ।
ਵੀ ਇਹ ਵਧੀਆ ਬਣਦੇ ਆ ਇਹਨਾਂ ਦੇ ਪੀਜ਼ੇ ਆਟੇ ਦੇ।
ਠੀਕ ਆ, ਠੀਕ ਆ।
ਇਹ ਨਾਰਮਲ ਹੋ ਗਿਆ ਆਪਣਾ, 00 ਵਾਲਾ ਹੋ ਗਿਆ ਨਾ, ਜਿਹੜਾ ਤੂੰ ਕਹਿ ਰਹੀ ਹੈ। ਇਹਦੇ 'ਚ ਤਾਂ ਗੈਸ ਵਾਲਾ ਪਾਣੀ ਨਹੀਂ ਹੁੰਦਾ?
ਲੈ ਲਿਆ ਰਾਣੀ ਸਮਾਨ, ਭਰ ਲਈ ਟੋਕਰੀ। ਚਲ, ਅੱਜ ਬਣਾ ਕੇ ਖਵਾਉਣੇ ਆ ਪੀਜ਼ੇ ਰਾਣੀ ਨੂੰ।
ਪਰੇ ਹੋ। ਨੂਰ, ਸਾਈਡ ਤੇ ਹੋ ਜਾ।
ਹੁਣ ਲੱਗੀ ਆ ਸਾਡੀ ਰਾਣੀ ਮੈਡਮ ਚਟਨੀ ਰਗੜਨ, ਹਰੀਆਂ ਮਿਰਚਾਂ ਤੋੜ ਕੇ।
ਵਾਲੀਆਂ ਇਹ ਦੂਜੀਆਂ।
ਹੈਂ? ਆਹ ਦੇ ਮੋਟੀ। ਦੂਜੀ ਵੀ ਪਈ ਆ ਫਰਿੱਜ 'ਚ, ਇਹਦੀ ਬਹੁਤ ਸਵਾਦ ਚਟਨੀ ਬਣਦੀ ਆ। ਦੂਜੀਆਂ ਮਿਰਚਾਂ ਵੀ ਹੈਗੀਆਂ।
ਹਾਂ। ਇਹ ਮੈਂ ਵੀ ਲਾਈ ਹੋਈਆਂ ਤੀਆਂ ਪਹਿਲਾਂ। 2 ਸਾਲ ਦਿੰਦੀ, ਫਿਰ ਉਸ ਤੋਂ ਬਾਅਦ ਸੁੱਕ ਜਾਂਦਾ ਬੂਟਾ ਜਿਹਾ।
ਅਸੀਂ ਤਾਂ ਉੱਥੇ ਤਾਂ ਹਰ ਵੇਲੇ, ਉਹਦੇ ਕਿੰਨੀਆਂ ਲੱਗੀਆਂ ਹਨਾ। ਹਾਂ, ਇਹਨੇ ਰੱਖ ਲਿਆ ਹੁਣ ਕੁੰਡਾ। ਪੀੜ੍ਹੀ ਤੇ ਵੇਖ ਕੇ ਕੁੱਟੂਗੀ ਇਹ ਚਟਨੀ।
ਇੰਡੀਆ।
ਲਿਆਵਾਂ ਪੁਦੀਨਾ?
ਆਹੋ।
ਪੁਦੀਨਾ ਵੀ ਪਾ ਲਿਆ। ਟਮਾਟਰ।
ਕੁੰਡੇ 'ਚ ਹੁੰਦੀ ਤਾਂ ਸਵਾਦ ਹੈ। ਇਹਦੇ 'ਚ ਗੁੜ ਪਾ ਲੈ।
ਗੁੜ ਪਾਉਣਾ ਤਾਂ ਪਾ ਲਾ।
ਹੋਰ? ਤੂੰ ਕਿਆ ਪਾਉਂਦੀ ਹੁੰਦੀ ਮੈਂ?
ਮੈਂ ਨੀ ਗੁੜ ਪਾਇਆ ਕਦੇ ਚਟਨੀ।
ਪਾਇਆ ਨੀ? ਬਹੁਤ ਸਵਾਦ ਬਣਦੀ। ਅੰਬਚੂਰ, ਗੁੜ।
ਅੰਬਚੂਰ ਤਾਂ ਅੰਬ ਦਾ ਪਾ ਲੈਂਦੀ ਆ, ਗੁੜ ਨਹੀਂ।
ਗੁੜ ਨਾਲ ਚਟਨੀ ਬਹੁਤ ਵਧੀਆ।
ਹੁਣ ਮੈਂ ਲੱਗੀ ਇੱਧਰ ਪੀਜ਼ੇ ਦਾ ਆਟਾ ਗੁੰਨ੍ਹਣ, ਪੀਜ਼ਾ ਬਣਾਉਣਾ। ਦਹੀਂ, ਦੁੱਧ ਸਾਰਾ ਪਾ ਕੇ ਆਟਾ ਗੁੰਨ੍ਹਦੇ ਆ। ਹੁਣ ਅਸੀਂ ਆਏ ਆ ਰਾਣੀ ਨੂੰ ਤੇ ਨੂਰ ਨੂੰ ਚੜ੍ਹਾਉਣ ਬੱਸ ਤੇ, ਤੇ 8:10 ਹੋ ਗਏ ਨਾ?
ਹਾਂ, 20 ਤੇ ਆਣੀ, 8:20 ਤੇ ਆਣੀ।
8:20 ਤੇ ਇਹਨਾਂ ਦੀ ਬੱਸ ਆਉਣੀ ਆ।
ਅੱਧਾ ਕੁ ਘੰਟਾ ਲੱਗੂਗਾ।
ਚੜ੍ਹਾਉਂਦੇ ਆ। ਵਧੀਆ ਗਿਆ ਹਨਾ ਅੱਜ ਦਾ ਦਿਨ?
ਪਤਾ ਵੀ ਨੀ ਲੱਗਿਆ।
28 ਲਿਖਿਆ ਹੋਇਆ। ਅੱਜ ਤੇ
ਓਕੇ ਭਾਜੀ, thank you. ਮਿਲਦੇ ਆ ਫਿਰ।
ਟਾਈਟ।
ਮੈਂ ਫੜਦੀ ਹਾਂ।
Le fermate invece sono Viale Gallipoli vicino alla stazione, Porta Napoli, Porta Rubbia e si diretta. Se mi dici via Cesare Battisti non la so. Qual è la fermata più vicina non la so. E Porta Napoli, Porta Rubbia, la Viale Gallipoli vicino alla stazione. Però non mi ha detto dove.
<laughs> Okay, ciao, grazie.
Certo.
ਏਡੀ ਵੱਡੀ ਬੱਸ ਆ ਨਾ। ਟ੍ਰੇਨ ਵੀ ਆ ਗਈ, ਚੱਲ ਚੱਲ। ਹਾਂ। ਨਹੀਂ ਡਿੱਗਦੀ, ਹੱਥ ਪਾਇਆ ਮੈਂ। ਆਏ ਮੈਂ ਕਿਵੇਂ ਡਿੱਗ। ਹੁਣ ਪੀਜ਼ਾ ਲਾਤਾ, ਪੀਜ਼ਾ ਬਹੁਤ ਘੈਂਟ ਬਣਿਆ। ਇੱਧਰ ਲਾ ਲਈ ਪੰਜਾਬੀ ਫਿਲਮ, ਨਾਲ ਫਿਲਮ ਵੇਖਦੇ ਆ, ਪੀਜ਼ਾ ਖਾਂਦੇ ਆ। ਆ ਗਿਆ ਪੀਜ਼ਾ ਸਾਡਾ ਬਣ ਕੇ ਰੈਡੀ। ਇਹ ਤੇ ਛਪੋਲੇ ਨਹੀਂ ਪਾਏ?
ਇਧਰਲੀ ਸਾਈਡ।
ਵਾਓ, ਕਿੰਨਾ ਘੈਂਟ ਬਣਿਆ।
ਜਾਂ ਕੁਝ ਬੋਲੋ।
ਯਾਰ, ਪੀਜ਼ਾ ਆਪਣਾ ਅੱਜ ਬਣ ਜਾ ਰਿਹਾ। ਸਾਰਾ ਸਮਾਨ ਘਰ ਦਾ ਹੀ ਆਪਣਾ। ਸ਼ਿਮਲਾ ਮਿਰਚਾਂ ਵੀ ਘਰ ਦੀਆਂ, ਪਿਆਜ਼ ਵੀ ਘਰ ਦੇ, ਹਰੀ ਮਿਰਚ ਵੀ ਘਰ ਦੀ। ਤੇ ਬਸ ਆਟਾ ਹੀ ਮੁੱਲ ਦਾ ਵਾ। ਕਿਸੇ ਰੋਜ਼ ਉਹ ਵੀ ਘਰ ਦਾ ਹੀ ਬਣਾ ਲਾਂਗੇ ਆਟਾ ਵੀ। ਕਣਕ ਵੀ ਲਾਉਣ ਲੱਗ ਜਾਣਾ ਆਪਾਂ, ਵੇਖੀ ਚੱਲਿਓ ਤੁਸੀਂ। ਕਿਸਾਨ, ਹਾਂ, ਭਿੰਡੀਆਂ ਕੇਰਾਂ ਆਪਾਂ ਨੂੰ ਵੇਖ ਸੁਨੀਲ ਨੇ ਭਿੰਡੀਆਂ ਵਾਲਾ ਪੀਜ਼ਾ ਖਵਾਇਆ ਸੀ, ਯਾਦ?